ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ satnam badhni ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਜਿਹੜੀ ਗੱਲਬਾਤ ਆ ਐਸੀ ਆ ਕਿ ਪਿੰਡ badhni Kalan ਦੇ ਵਿੱਚ ਜਿਹੜਾ ਕਾਫੀ ਨੁਕਸਾਨ ਹੋ ਗਿਆ ਰਾਤ, ਕਿਉਂਕਿ ਬਿਜਲੀ ਘਰ ਦੇ ਕੋਲੇ ਜਿਹੜੀ ਅੱਗ ਲੱਗ ਗਈ ਸੀ ਟਾਂਗਰ ਨੂੰ ਤੇ ਉਹਦੇ ਕਾਰਨ ਕਾਫੀ ਨੁਕਸਾਨ ਹੋ ਗਿਆ ਤੇ ਕਾਫੀ ਨੁਕਸਾਨ ਹੋਣੋਂ ਬਚ ਗਿਆ, ਕਿਉਂਕਿ ਬਿਜਲੀ ਘਰ ਨੇੜੇ ਸੀ। ਜੇ ਉਧਰ ਨੂੰ ਅੱਗ ਜਾ ਵੜਦੀ, ਹਵਾ ਵਗਦੀ ਸੀ ਤੇ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਇਸੇ ਤਰ੍ਹਾਂ ਹੀ ਦੋ ਤਿੰਨ ਥਾਂ ਰਾਤ ਹੋਰ ਵੀ ਅੱਗ ਲੱਗੀ, ਜਿਵੇਂ ਕਿ ਇੱਧਰ ਜੱਗੇ ਬਾਬੇ ਦਾ ਡੇਰਾ ਦੱਸਦੇ ਆ, ਉੱਧਰ ਵੀ ਜਿਹੜੀ ਅੱਗ ਲੱਗ ਗਈ, ਕਾਫੀ ਨੁਕਸਾਨ ਹੋਇਆ। ਇਸੇ ਤਰ੍ਹਾਂ ਹੀ ਬਾਬੇ ਬਲਵੀਰੀ ਦਾ ਡੇਰਾ ਇੱਥੇ ਦੱਸਦੇ ਪਿੰਡ ਦੇ ਵਿੱਚ, ਉੱਥੇ ਵੀ ਜਿਹੜੇ ਕਾਫੀ ਅੱਗ ਲੱਗਣ ਕਾਰਨ ਨੁਕਸਾਨ ਹੋ ਗਿਆ। ਤੇ ਜਿਹੜੀ ਫਾਇਰ ਬ੍ਰਿਗੇਡ ਆ ਪਹਿਲਾਂ ਉੱਧਰ ਗਈ ਸੀ ਤੇ ਫਿਰ ਪਾਣੀ ਖਤਮ ਹੋ ਗਿਆ ਤੇ ਉਹ ਪਾਣੀ ਭਰ ਕੇ ਦਵਾ ਦਵ ਇੱਧਰ ਆਏ ਸੀ। ਤੇ ਪੂਰੀ ਜਿਹੜੀ ਪਿੰਡ ਵੱਲੋਂ ਜਾਂ ਜਿੰਨੇ ਵੀ ਆਪਣੇ ਨਗਰ ਦੇ ਉੱਥੇ ਮੌਕੇ 'ਤੇ ਪਹੁੰਚੇ, ਤਿੰਨਾਂ ਥਾਵਾਂ 'ਤੇ ਉਹਨਾਂ ਨੇ ਆਪਦਾ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਤੇ ਅੱਗ 'ਤੇ ਕਾਬੂ ਪਾ ਲਿਆ। ਤੇ ਇਹ ਜਿਹੜੀਆਂ ਗੱਲਾਂ ਬਾਤਾਂ ਆਪਾਂ ਪਹਿਲਾਂ ਵੀ ਦੇਖੀ ਜਾਂਦੇ, ਹੋਰਾਂ ਪਿੰਡਾਂ ਦਾ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਜਿਵੇਂ ਜੀਰੇ ਕੋਲੇ ਆਪਣਾ ਦੱਸਦੇ ਚਾਰ ਪਿੰਡਾਂ ਦਾ ਹੀ ਤਕਰੀਬਨ ਨੁਕਸਾਨ ਹੋ ਗਿਆ, ਜੋ ਕਿ ਬਹੁਤ ਵੱਡਾ ਨੁਕਸਾਨ ਸੀ। ਹੋਰ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀ ਅੱਗ ਲੱਗਣ ਕਾਰਨ ਜਿਹੜਾ ਬਹੁਤ ਨੁਕਸਾਨ ਹੋਇਆ ਤੇ ਹਰ ਸਾਲ ਹੁੰਦਾ, ਤੇ ਜੋ ਕਿ ਮੰਦਭਾਗੀ ਘਟਨਾ। ਸੋ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਵੀ ਅੱਗੇ ਤੋਂ ਜਿਹੜਾ ਇੱਦਾਂ ਦਾ ਨੁਕਸਾਨ ਨਾ ਹੋਵੇ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਮਹਾਰਾਜ ਉਹਨਾਂ ਦਾ ਦੂਜਾ ਕਿਸੇ ਨਾ ਕਿਸੇ ਪਾਸੇ ਦੀ ਉਹ ਨੁਕਸਾਨ ਜਿਹੜਾ ਪੂਰਾ ਕਰ ਦੇਵੇ। ਤੇ ਅੱਗੇ ਤੋਂ ਵੀ ਮੇਰਾ ਖਿਆਲ ਆਪਾਂ ਨੂੰ ਹੋਰ ਵੀ ਜਿੰਨੇ ਕਿਸਾਨ ਭਰਾ ਜਾਂ ਕੋਈ ਵੀ ਆ ਦੁਕਾਨਦਾਰ ਆ ਜਾਂ ਪਿੰਡ ਵਾਸੀ ਆ, ਹਰ ਸਾਲ ਇਹ ਜਿਹੜਾ ਨੁਕਸਾਨ ਹੁੰਦਾ, ਮੇਰਾ ਖਿਆਲ ਆ ਵੀ ਸਾਰਿਆਂ ਨੂੰ ਜਦੋਂ ਫਸਲ ਪੱਕਣ ਵਾਲੀ ਹੁੰਦੀ ਆ ਜਿਹੜੇ ਪ੍ਰਬੰਧ ਪਹਿਲਾਂ ਹੀ ਰੱਖਣੇ ਚਾਹੀਦੇ ਆ, ਕਿਉਂਕਿ ਸੁੱਕੀ ਫਸਲ ਹੁੰਦੀ ਆ, ਮਾੜੀ ਜਿਹੀ ਸ਼ੋਰਟ ਸਰਕਟ ਦੇ ਨਾਲ ਜਾਂ ਕਿਸੇ ਵੀ ਗਲਤੀ ਦੇ ਨਾਲ ਜਿਹੜੀ ਅੱਗ ਪੈ ਜਾਂਦੀ ਆ। ਜੇ ਸਾਡੇ ਕੋਲੇ ਪਾਣੀ ਦੇ ਪ੍ਰਬੰਧ ਹੋਣਗੇ ਤੇ ਹੋਰ ਵੀ ਪ੍ਰਬੰਧ ਹੋਣਗੇ ਪਹਿਲਾਂ ਹੀ, ਇਸ ਚੀਜ਼ ਦੇ ਨਾਲ ਜਿਹੜਾ ਨਜਿੱਠਣਾ ਸੌਖਾ ਹੋ ਜਾਊਗਾ। ਤੇ ਜਿੱਥੇ ਇਹ ਅੱਗ ਕੁਦਰਤੀ ਲੱਗਦੀ ਆ, ਉੱਥੇ ਜਿਹੜਾ ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ ਐਤਕੀ ਬਹੁਤ ਜਿਹੜੇ ਅੱਗੇ ਵੀ ਆਉਂਦੇ ਆ ਵੀਡੀਓ ਵੀ ਕੁਛ ਸ਼ਰਾਰਤੀ ਅਨਸਰਾਂ ਦੁਆਰਾ ਵੀ ਜਿਹੜੀ ਅੱਗ ਲਾਈ ਜਾਂਦੀ ਆ, ਐਸੀ ਗੱਲ ਵੀ ਮੂਹਰੇ ਆਉਂਦੀ ਆ। ਸੋ ਉਹਨਾਂ ਅੱਗੇ ਵੀ ਬੇਨਤੀ ਆ ਵੀ ਇੱਦਾਂ ਦੀਆਂ ਜਿਹੜੀਆਂ ਨਾ ਹਰਕਤਾਂ ਨਾ ਕਰਿਆ ਕਰੋ, ਕਿਉਂਕਿ ਜਿਹੜੀ ਫਸਲ ਆ ਉਹ ਜ਼ਿਮੀਂਦਾਰ ਦੀ ਜਿਹੜੀ ਮਿਹਨਤ ਕਰਕੇ ਪੱਕੀ ਹੋਈ ਫਸਲ ਆ, ਉਹ ਸਾਰਾ ਜਿਹੜਾ ਉਹਨੇ ਉਹਦੇ ਨਾਲ ਆਪਦੇ ਖਰਚੇ ਕੱਢਣੇ ਹੁੰਦੇ ਆ ਤੇ ਉਹੀ ਉਹਦੀ ਰੋਜੀ ਰੋਟੀ ਹੁੰਦੀ ਆ। ਸੋ ਕਿਸੇ ਦੀ ਰੋਜੀ ਰੋਟੀ ਨੂੰ ਅੱਗ ਲਾਉਣੀ ਬਹੁਤ ਹੀ ਮਾੜੀ ਗੱਲ ਆ, ਨਿੰਦਣਯੋਗ ਗੱਲ ਆ। ਸੋ ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਜਿਹੜੇ ਇੱਦਾਂ ਦੀਆਂ ਕਰਤੂਤਾਂ ਨਾ ਕਰਿਆ ਕਰੋ। ਬਾਕੀ ਆਪਾਂ ਨੂੰ ਵੀ ਜਿਹੜਾ ਅੱਗੇ ਤੋਂ ਜਿੱਥੇ ਫਸਲਾਂ ਵਾ ਤੇ ਆਪ ਹੀ ਵਿੜਕ ਰੱਖਣੀ ਪਊਗੀ, ਤੇ ਜੇ ਇੱਕ ਦੋ ਜਾਣੇ ਜਿਹੜੇ ਇੱਦਾਂ ਦੇ ਸ਼ਰਾਰਤੀ ਫੜੇ ਗਏ ਤੇ ਮੇਰਾ ਖਿਆਲ ਛਿੱਤਰ ਪਰੇਡ ਹੋਈ ਤੇ ਗਾਂਹ ਨੂੰ ਉਹਨਾਂ ਨੂੰ ਵੀ ਅਕਲ ਆ ਜੂਗੀ। ਸੋ ਇੰਨੀਆਂ ਗੱਲਾਂ ਬਾਤਾਂ ਤੇ ਬਾਕੀ ਆਪਾਂ ਜਿਹੜਾ ਕੰਮ ਆ ਉਹ ਵੇਖਦੇ ਹਾਂ ਹੁਣ ਅੱਜ ਦਾ ਜਿਹੜਾ ਕਿੱਥੋਂ ਤੱਕ ਪਹੁੰਚ ਗਿਆ ਆਪਣਾ। ਤੇ ਕੰਮ ਕਾਰ ਦੀ ਅੱਜ ਇਹ ਪੋਜੀਸ਼ਨ ਆ ਵੀ ਨਾ ਤਾਂ ਪਵਨ ਆਇਆ, ਬਾਈ ਮੰਦਰ ਆਇਆ ਵਾ ਤੇ ਬਾਈ ਕੇਵਲ ਮੱਲੇ ਤੋਂ ਜੀ, ਤੇ ਜਾਂ ਬਸ ਮੈਂ ਆ। ਜਿਹੜੀ ਰਸੋਈ ਆ ਆਪਣੀ, ਉਹ ਸਨਮੇਕਾ ਜਿਹੜਾ ਉੱਪਰਲੀ ਆ ਤਿੰਨੇ ਥੱਲੇ ਤੇ ਉਧਰਲੀ ਤਿੰਨੇ ਰਸੋਈਆਂ ਤਿਆਰ ਹੋ ਗਈਆਂ ਤੇ ਆਹ ਇੱਕ ਰਸੋਈ ਜਿਹੜੀ ਆਪਣੀ ਕਿਚਨ ਹੀ ਰਹਿ ਗਈ। ਤੇ ਇਹਦੇ ਵੀ ਜਿਹੜੇ ਪੱਲਿਆਂ ਨੂੰ ਸਾਈਡ ਵਾਲੀਆਂ ਜਿਹੜੀਆਂ ਪੱਚਰਾਂ ਪੁੱਚਰਾਂ ਲਾ ਕੇ ਟੇਪਾਂ ਲਾਤੀਆਂ ਤੇ ਉਸੇ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਆਪਣੀਆਂ ਅਲਮਾਰੀਆਂ ਦੇ ਆ ਡੋਰ, ਉਹਨਾਂ ਨੂੰ ਵੀ ਆਪਾਂ ਜਿਹੜਾ ਆਹ ਸਨਮੇਕਾ ਸਨਮੂਕਾ ਸਾਈਡ ਵਾਲਾ ਲਾਤਾ ਪੱਚਰਾਂ ਤੇ ਅੱਜ ਇਹਨਾਂ ਦੇ ਵੀ ਸਨਮੇਕਾ ਲੱਗ ਜੂਗਾ। ਤੇ ਕੱਲ੍ਹ ਨੂੰ ਫਰੇਮਾਂ ਦਾ ਜਿਹੜੇ ਆਪਣੇ ਫਰੇਮ ਆ ਬਾਰੀਆਂ ਦੇ, ਕੱਲ੍ਹ ਨੂੰ ਜਿਹੜੇ ਆਪਣੇ ਬਾਰੀਆਂ ਦੇ ਫਰੇਮ ਆ, ਮੇਰਾ ਖਿਆਲ ਉਹਨਾਂ ਦਾ ਵੀ ਸਨਮੇਕਾ ਲੱਗ ਜੂ। ਤੇ ਉਦੋਂ ਬਾਅਦ ਪੱਲੇ ਟੰਗ ਕੇ ਜਿਹੜਾ ਕਪਬੋਰਡ ਆ ਇਹ ਵੀ ਨੇੜ ਵੱਜਣਗੇ, ਕੁੰਡਾ ਕਬਜ਼ਾ ਰਹਿ ਜੂਗਾ, ਉਹ ਵੀ ਨਾਲ ਲਾ ਦਾਂਗੇ। ਸੋ ਐਦਾਂ ਦੀ ਗੱਲਬਾਤ ਆ। ਵਾਹਵਾ ਸਰਕਾਰ ਆ ਕਰ ਗਿਆ ਰਾਤ।
ਹੂੰ।
ਬਾਕੀ ਇਹਨਾਂ ਵਿੱਚ ਜਿਵੇਂ ਹੁਣ ਆਹ ਕਹੀ ਜਾਂਦੇ ਆ ਕਣਕ ਕੁਣਕ ਹਜੇ ਸਾਂਭਣ ਵਾਲੀ ਪਈ ਸੀ, ਕਣਕ ਦਾ ਨਾ ਨੁਕਸਾਨ ਹੋ ਗਿਆ ਹੋਵੇ ਨਾ।
ਹੂੰ।
ਕਣਕ ਦਾ ਹੋਇਆ ਉਹ ਨੁਕਸਾਨ ਕਿ ਨਹੀਂ? ਇੰਨੇ ਕੁ ਮੀਂਹ ਦਾ ਕੋਈ
ਕਣਕ ਤਾਂ ਵੱਢੀ ਗਈ ਆ ਕਈ ਦਿਨਾਂ ਦੀ।
ਨਹੀਂ, ਇਹ ਸਾਂਭਣ ਸੁੰਭਣ ਵਾਲੀ ਵੀ ਪਈ ਸੀ।
ਆਹੋ, ਉਹ ਇਹ ਮੰਡੀਆਂ 'ਚ ਤਾਂ ਪਈ ਆ, ਊਂ ਤਾਂ ਲੋਕਾਂ ਨੇ ਸਾਂਭ ਲਈ।
ਮੰਡੀਆਂ 'ਚ। ਹਾਂ ਹਾਂ ਹਾਂ, ਮੈਂ ਆਹੀ ਉੱਥੇ ਬਾਈ ਕੋਲੇ, ਬਿੰਦਰ ਕੋਲੇ ਗੱਲ ਕਰੀ ਜਾਂਦਾ ਸੀ ਨਾ, ਅਸੀਂ ਹੱਸਣ ਲਾ ਕੇ ਮੰਦਰ ਸੀ ਨਾਲ।
ਅੱਛਾ। ਅੱਛਾ।
ਮੈਂ ਕਿਵੇਂ ਆ ਬਾਈ, ਹੁਣ ਕਣਕ ਕੁਣਕ ਸਾਂਭੀ ਗਈ ਤਾਂ ਪਵਾ ਦਈਏ ਮੀਂਹ?
ਅੱਛਾ।
ਕਹਿੰਦਾ ਨਹੀਂ ਯਾਰ, ਕਹਿੰਦਾ ਹਜੇ ਤਾਂ ਕਹਿੰਦਾ ਵਿੱਚ ਕਈਆਂ ਦੀ ਸਾਂਭਣ ਵਾਲੀ ਪਈ ਆ ਕਣਕ।
ਨਹੀਂ ਨਹੀਂ, ਸਾਂਭਦੀ ਸਾਂਭਦੀ, ਧੁੱਪ ਬਾਹਲੀ ਤੇਜ਼ ਬਹੁਤ ਆ ਹੁਣ।
ਤੇ ਹਾਂ,
ਲੋਕਾਂ ਨੂੰ ਪਤਾ ਵਾ ਰੱਬ ਦਾ।
ਮੈਂ ਐਂ ਹੱਸਣ ਲੱਗ ਗਿਆ। ਮੈਂ ਫਿਰ ਚੱਲ ਫਿਰ ਦੋ ਚਾਰ ਦਿਨ ਰੋਕ ਦਿੰਦੇ ਹਾਂ, ਨਹੀਂ ਪਵਾਉਂਦੇ ਹਜੇ। ਮੰਦਰ ਨੂੰ ਮੈਂ ਕਿਹਾ ਦੂਜਾ ਮੰਦਰਾ ਦੂਜਾ ਕਹਿ ਦੇ ਮਾੜਾ ਜਿਹਾ, ਕਹਿੰਦਾ ਮੈਂ ਲਾਉਣਾ ਇੰਦਰ ਦੇਵਤੇ ਨੂੰ ਫੋਨ ਲਾਉਣਾ ਕਹਿੰਦਾ।
ਮੰਦਰ ਕਹਿੰਦਾ, ਮੰਦਰ ਕਹਿੰਦਾ।
ਮੰਦਰ ਕਹਿੰਦਾ ਆਹੋ, ਕਹਿੰਦਾ ਇੰਦਰ ਦੇਵਤੇ ਨੂੰ ਫੋਨ ਲਾਉਣਾ, ਕਹਿੰਦਾ ਵੀ ਹਜੇ ਨਾ ਮੀਂਹ ਪਾਈ, ਠਹਿਰ ਜਾ 4 ਦਿਨਾਂ ਨੂੰ। ਇਹਨੂੰ ਮੈਨੂੰ ਟਾਈਮ ਦੇਣਾ ਹੀ ਪੈਂਦਾ ਫਿਰ ਰਾਤ ਨੂੰ ਕੋਈ ਵੀਡੀਓ ਜਿਹੜੀ ਆ ਬਣੀ ਆ, ਐਡੀਟਿੰਗ ਕਰਨੀ ਆ ਤੇ ਅਪਲੋਡ ਕਰਨੀ ਆ, ਥੰਬਨੇਲ ਬਣਾਉਣਾ। ਜੇ ਨਾ ਵੀ ਹੋਵੇ ਤਾਂ ਮੇਰੀ ਊਂ ਹੀ ਆਦਤ ਹੀ ਆ ਜੀ, ਕੋਈ ਵਿਹਲੇ ਵੀ ਹੈਗੇ ਆ, ਕੰਮ ਹੈ ਨਹੀਂ ਕੋਈ, ਉਸੇ ਟਾਈਮ ਹੀ ਕਿਤਾਬ ਕਤੂਬ ਪੜ੍ਹਨ ਲੱਗ ਜਾਈਦੀ ਕੋਈ।
ਹੱਸਦਾ ਵੀ ਉਸੇ ਟਾਈਮ ਹੀ ਪੈਣਾ।
ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਪੋਰਟ ਕਰਿਆ ਕਰੋ ਆਪਦੇ ਭਰਾ ਨੂੰ, ਚੈਨਲ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਤੇ ਜਦੋਂ ਸਬਸਕ੍ਰਾਈਬ ਵੱਧਦੇ ਆ ਤੇ ਸਾਡਾ ਹੌਸਲਾ ਵੱਧਦਾ, ਫਿਰ ਜੀ ਕਰਦਾ ਵੀ ਵੀਡੀਓ ਪਾਈਏ। ਸੋ ਇੱਦਾਂ ਹੀ ਹੌਸਲਾ ਦਿੰਦੇ ਰਿਹਾ ਕਰੋ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।